ਅਵਨੀਸ਼ ਅਤੇ ਸੁਸ਼ਮਾ ਘਰ ਗਏ ਤਾਂ ਰੋਹਨ ਉਹਨਾਂ ਨੂੰ ਪੁੱਛਦਾ ਹੈ ਕਿ ਤੁਸੀਂ ਬਹੁਤ ਟਾਈਮ ਲਾ ਆਏ। ਅਵਨੀਸ਼ ਕਹਿੰਦਾ, ਬੇਟਾ ਪਹਿਲਾਂ ਤਾਂ ਹਸਪਤਾਲ ਬੈਠੇ ਰਹੇ, ਫਿਰ ਕੀਰਤ ਦੇ ਘਰ ਚਲੇ ਗਏ। ਮੈਂ ਕਿਹਾ ਉਸਦੀ ਸੱਸ ਦਾ ਸੁਭਾਅ ਚੰਗਾ ਨਹੀਂ ਲੱਗਦਾ, ਵੇਖ ਹੀ ਆਈਏ ਕੀਰਤ ਠੀਕ ਹੈ ਕਿ ਨਹੀਂ, ਪਰ ਉਹ ਤਾਂ ਖੁਸ਼ ਸੀ। ਰੋਹਨ ਕਹਿੰਦਾ, ਪਾਪਾ ਜੇ ਮੁੰਡਾ ਠੀਕ ਹੋਵੇ ਤਾਂ ਕੁੜੀਆਂ ਸੱਸ ਦੀ ਪਰਵਾਹ ਨਹੀਂ ਕਰਦੀਆਂ, ਨਾਲੇ ਕੀਰਤ ਨੇ ਕਿਹੜਾ ਸੱਸ ਕੋਲ ਬੈਠੀ ਰਹਿਣਾ ਏ, ਉਹਨੇ ਤਾਂ ਕੈਨੇਡਾ ਚਲੀ ਜਾਣਾ ਹੈ। ਸੁਸ਼ਮਾ ਕਹਿੰਦੀ, ਹੋਰ ਕੀ, ਕੀਰਤ ਨੇ ਬਾਹਰ ਚਲੇ ਜਾਣਾ ਏ, ਸਾਨੂੰ ਕੀ ਲੋੜ ਏ ਟੈਨਸ਼ਨ ਲੈਣ ਦੀ। ਰੋਹਨ ਕਹਿੰਦਾ, ਸੋਨੂੰ ਦਾ ਵੱਡਾ ਭਰਾ ਠੀਕ ਏ? ਅਵਨੀਸ਼ ਕਹਿੰਦਾ, ਉਸਦੇ ਪੁੱਤਰ ਗੁਰਦਿਆਂ ਦੀ ਖਰਾਬੀ ਹੋ ਗਈ ਹੈ। ਉਹ ਤਾਂ ਬਿੰਮੀ ਦੇ ਮਾਪਿਆਂ ਨੇ ਬਹੁਤ ਮਾੜਾ ਕੀਤਾ, ਕੁੜੀ ਦੀ ਜ਼ਿੰਦਗੀ ਖਰਾਬ ਕਰ ਦਿੱਤੀ। ਉਹ ਮੁੰਡਾ ਤਾਂ ਨਸ਼ੇ ਕਰਦਾ ਸੀ, ਤਾਂ ਹੀ ਉਸਦੇ ਗੁਰਦੇ ਖਰਾਬ ਹੋ ਗਏ। ਰੋਹਨ ਉੱਠ ਕੇ ਅੰਦਰ ਚਲਾ ਜਾਂਦਾ ਹੈ। ਸੁਸ਼ਮਾ ਅਵਨੀਸ਼ ਨੂੰ ਕਹਿੰਦੀ ਹੈ ਕਿ ਤੁਸੀਂ ਬਿੰਮੀ ਦੀ ਗੱਲ ਨਾ ਕਰਿਆ ਕਰੋ। ਕੀਰਤ ਦੇ ਵਿਆਹ ਤੋਂ ਬਾਅਦ ਰੋਹਨ ਬਿੰਮੀ ਨੂੰ ਵੇਖ ਕੇ ਫਿਰ ਚੁੱਪ ਜਿਹਾ ਹੈ। ਅਵਨੀਸ਼ ਕਹਿੰਦਾ, ਕੋਈ ਨਾ, ਉਹ ਹਾਲਾਤਾਂ ਦਾ ਸਾਹਮਣਾ ਕਰਨਾ ਸਿੱਖ ਗਿਆ ਹੈ, ਆਪੇ ਸੰਭਲ ਜਾਵੇਗਾ। ਪਰ ਮੈਨੂੰ ਸੋਨੂੰ ਦਾ ਡਰ ਲੱਗਦਾ ਹੈ ਕਿ ਕਿਤੇ ਉਹ ਵੀ ਵੱਡੇ ਮੁੰਡੇ ਵਾਂਗ ਨਸ਼ੇ ਨਾ ਕਰਦਾ ਹੋਵੇ। ਗੱਡੀ ਲੈ ਕੇ ਹਸਪਤਾਲ ਵੀ ਨਹੀਂ ਆਇਆ ਤੇ ਘਰ ਵੀ ਨਹੀਂ ਆਇਆ ਸੀ। ਸੁਸ਼ਮਾ ਕਹਿੰਦੀ, ਵੱਡਾ ਨਸ਼ੇ ਕਰਦਾ ਹੈ ਤਾਂ ਇਹ ਵੀ ਕੀ ਪਤਾ, ਅਸੀਂ ਵੀ ਬਿੰਮੀ ਦੇ ਮਾਂ-ਬਾਪ ਵਾਂਗ ਛੇਤੀ-ਛੇਤੀ ਰਿਸ਼ਤਾ ਕਰ ਦਿੱਤਾ। ਕੀਰਤ ਦੇ ਮੰਮੀ ਪਾਪਾ ਦੇ ਜਾਣ ਤੋਂ ਬਾਅਦ ਰੇਨੂ ਵਿਕਾਸ ਕੋਲ ਆਈ ਤੇ ਉਸ ਨੂੰ ਕਹਿੰਦੀ ਹੈ ਕਿ ਕੀ ਹਾਲ ਹੋ ਗਿਆ ਏ ਮੇਰੇ ਪੁੱਤਰ ਦਾ। ਵਿਕਾਸ ਕਹਿੰਦਾ, ਮੰਮੀ ਤੂੰ ਮੈਨੂੰ ਗੋਲੀਆਂ ਨਾ ਦਿੰਦੀ ਤਾਂ ਮੇਰੀ ਇਹ ਹਾਲਤ ਨਾ ਹੁੰਦੀ। ਬਿੰਮੀ ਕਹਿੰਦੀ, ਕਿਹੜੀਆਂ ਗੋਲੀਆਂ ਦਿੱਤੀਆਂ ਮੰਮੀ ਜੀ? ਰੇਨੂ ਕਹਿੰਦੀ, ਮੈਂ ਇਸਦੀ ਜੇਬ ਵਿੱਚੋਂ ਕੱਢੇ ਸੀ ਨਸ਼ੇ ਦੀਆਂ ਗੋਲੀਆਂ ਦੇ ਪੱਤੇ। ਇਹ ਕੱਲ੍ਹ ਜਾਣ ਲੱਗੇ ਮੇਰੇ ਤਰਲੇ ਕਰਦਾ ਸੀ ਕਿ ਮੇਰਾ ਸਰੀਰ ਪੀੜ ਕਰਦਾ ਹੈ, ਮੰਮੀ ਇੱਕ ਪੱਤਾ ਦੇ ਦੇ। ਬਿੰਮੀ ਕਹਿੰਦੀ ਵਿਕਾਸ ਨੂੰ, ਸਾਰੀਆਂ ਗੋਲੀਆਂ ਖਾ ਗਏ? ਵਿਕਾਸ ਹਾਂ ਵਿੱਚ ਸਿਰ ਹਿਲਾਉਂਦਾ ਹੈ ਤਾਂ ਬਿੰਮੀ ਸੋਚਦੀ ਹੈ ਕਿ ਕਿਹੋ ਜਿਹੀ ਮਾਂ ਹੈ ਜੋ ਪੁੱਤਰ ਨੂੰ ਮੌਤ ਦੇ ਮੂੰਹ ਵਿੱਚ ਧੱਕ ਰਹੀ ਹੈ। ਉਧਰ ਕੀਰਤ ਨੂੰ ਸੋਨੂੰ ਦੀ ਫਿਕਰ ਹੋ ਰਹੀ ਸੀ। ਉਹ ਸੋਨੂੰ ਨੂੰ ਫੋਨ ਕਰਦੀ ਹੈ ਤਾਂ ਫੋਨ ਚੁੱਕਦਾ ਨਹੀਂ। 4-5 ਵਾਰ ਫੋਨ ਕਰਨ ਤੋਂ ਬਾਅਦ ਸੋਨੂੰ ਨੇ ਫੋਨ ਚੁੱਕਿਆ ਤਾਂ ਕੀਰਤ ਨੂੰ ਕਹਿੰਦਾ, ਕੀ ਹੋ ਗਿਆ ਤੈਨੂੰ? ਮੈਂ ਆਪਣੇ ਦੋਸਤਾਂ ਨੂੰ ਪਾਰਟੀ ਕਰ ਰਿਹਾ ਹਾਂ, ਠਹਿਰ ਕੇ ਆਵਾਂਗਾ। ਕੀਰਤ ਸੋਚਦੀ ਹੈ ਕਿ ਵਿੰਮੀ ਦੇ ਤਾਂ ਮੰਮੀ ਪਾਪਾ ਨੇ ਰਿਸ਼ਤਾ ਕੀਤਾ, ਪਰ ਮੈਂ ਤਾਂ ਆਪ ਹੀ ਗਲਤ ਇਨਸਾਨ ਨਾਲ ਪੰਗਾ ਲੈ ਲਿਆ ਹੈ। ਪਹਿਲਾਂ ਤਾਂ ਕਿਵੇਂ ਸ਼ਰੀਫ ਬਣ ਕੇ ਕੋਚਿੰਗ ਸੈਂਟਰ ਜਾਂਦਾ ਸੀ, ਵਿਆਹ ਤੋਂ ਬਾਅਦ ਇਸਦੇ ਤੇਵਰ ਹੀ ਬਦਲ ਗਏ।
ਪਰ ਬੱਚੂ, ਤੂੰ ਮੈਨੂੰ ਜਾਣਦਾ ਨਹੀਂ, ਜਾਂ ਤਾਂ ਪੂਰਾ ਸਿੱਧਾ ਕਰਾਂਗੀ ਤੇ ਜਾਂ ਫਿਰ ਟੇਢਾ। ਉਧਰ ਸੋਨੂੰ ਰਾਤ ਨੂੰ ਸ਼ਰਾਬ ਨਾਲ ਰੱਜਿਆ ਹੋਇਆ ਘਰ ਆਇਆ ਤਾਂ ਉਸ ਨੂੰ ਵੇਖ ਕੇ ਕੀਰਤ ਨੂੰ ਬਹੁਤ ਗੁੱਸਾ ਆਇਆ, ਪਰ ਇਸ ਵਕਤ ਉਸ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਸੀ। ਇਸ ਕਰਕੇ ਕੀਰਤ ਚੁੱਪ ਕਰਕੇ ਸੌਂ ਗਈ। ਸਵੇਰੇ ਸੋਨੂੰ ਉੱਠਿਆ ਤਾਂ ਕੀਰਤ ਆਪਣੇ ਕੱਪੜੇ ਅਟੈਚੀ ਵਿੱਚ ਪਾਉਣ ਲੱਗੀ। ਸੋਨੂੰ ਕਹਿੰਦਾ ਹੈ ਕਿ ਕੀਰਤ, ਇਹ ਕੀ ਕਰ ਰਹੀ ਹੈ? ਤਾਂ ਉਹ ਕਹਿੰਦੀ, ਤੇਰੇ ਲੱਛਣ ਹੈ ਨਹੀਂ ਮੇਰੇ ਨਾਲ ਰਹਿਣ ਵਾਲੇ। ਅਜੇ ਤਾਂ ਇੱਕ ਦਿਨ ਹੋਇਆ ਆਪਣੇ ਵਿਆਹ ਨੂੰ ਤੇ ਤੈਨੂੰ ਆਪਣੇ ਆਪ ਦੀ ਹੋਸ਼ ਨਹੀਂ। ਜੇ ਇਹ ਕੁਝ ਕਰਨਾ ਸੀ ਤਾਂ ਮੇਰੇ ਨਾਲ ਵਿਆਹ ਕਿਉਂ ਕਰਵਾਇਆ? ਮੈਂ ਨਹੀਂ ਰਹਿਣਾ ਤੇਰੇ ਨਾਲ। ਮੈਂ ਨਹੀਂ ਚਾਹੁੰਦੀ ਕਿ ਮੈਂ ਬਿੰਮੀ ਭਾਬੀ ਵਾਂਗ ਸਾਰੀ ਉਮਰ ਰੋਂਦੀ ਰਹਾਂ, ਇਸ ਲਈ ਮੈਂ ਆਪਣੇ ਘਰ ਚੱਲੀ ਹਾਂ। ਸੋਨੂੰ ਕਹਿੰਦਾ, ਕੀਰਤ, ਇਹ ਕੀ ਕਰਦੀ ਹੈ? ਉਹ ਤਾਂ ਮੇਰੇ ਦੋਸਤ ਵਿਆਹ ਦੀ ਪਾਰਟੀ ਮੰਗਦੇ ਸੀ ਤਾਂ ਕਰਕੇ ਪੀ ਲਈ। ਮੈਂ ਕਿਹੜਾ ਹਰ ਰੋਜ਼ ਪੀਂਦਾ ਹਾਂ? ਮੈਂ ਤੈਨੂੰ ਦੱਸਿਆ ਤਾਂ ਸੀ ਕਿ ਮੈਂ ਕਦੇ-ਕਦੇ ਪੀ ਲੈਂਦਾ ਹਾਂ। ਕੀਰਤ ਕਹਿੰਦੀ, ਕਦੇ-ਕਦੇ ਐਨੀ ਪੀਂਦਾ ਹੈ ਕਿ ਆਪਣੇ ਆਪ ਦੀ ਸੋਝੀ ਵੀ ਨਾ ਰਹੇ। ਤੈਨੂੰ ਪਤਾ ਸੀ ਕਿ ਤੇਰੀ ਕੱਲ੍ਹ ਵਿਆਹੀ ਪਤਨੀ ਕਿੱਥੇ ਹੈ? ਸਾਰੀ ਰਾਤ ਬੇਹੋਸ਼ ਸੁੱਤਾ ਪਿਆ ਸੀ। ਤੇਰੇ ਵਰਗੇ ਨਾਲ ਕੈਨੇਡਾ ਜਾ ਕੇ ਮੈਂ ਕੀ ਕਰਨਾ ਹੈ? ਮੈਂ ਇਕੱਲੀ ਹੀ ਚਲੀ ਜਾਵਾਂਗੀ। ਵਿਆਹ ਤੋਂ ਪਹਿਲਾਂ ਤੂੰ ਕਿਵੇਂ ਪਿਆਰ ਦੀਆਂ ਗੱਲਾਂ ਕਰਦਾ ਸੀ ਤੇ ਵਿਆਹ ਤੋਂ ਅਗਲੇ ਦਿਨ ਹੀ ਤੂੰ ਸਾਰਾ ਦਿਨ ਮੇਰਾ ਫੋਨ ਵੀ ਨਹੀਂ ਚੁੱਕਦਾ ਰਿਹਾ। ਸੋਨੂੰ ਕੀਰਤ ਦੀ ਬਾਂਹ ਫੜ ਕੇ ਉਸ ਨੂੰ ਬਿਠਾ ਕੇ ਕਹਿੰਦਾ ਹੈ ਕਿ ਕੀਰਤ, ਪਲੀਜ਼ ਮੈਨੂੰ ਮਾਫ਼ ਕਰ ਦੇ, ਦੁਬਾਰਾ ਕਦੇ ਐਨੀ ਨਹੀਂ ਪੀਂਦਾ। ਉਹ ਸੋਚਦਾ ਹੈ ਕਿ ਮੇਰੇ ਤਾਂ ਪਾਪਾ ਨੇ ਵੀ ਕੀਰਤ ਦਾ ਹੀ ਸਾਥ ਦੇਣਾ, ਇਸ ਕਰਕੇ ਮਾਫ਼ੀ ਮੰਗਣ ਵਿੱਚ ਹੀ ਭਲਾਈ ਹੈ। ਕੀਰਤ ਕਹਿੰਦੀ, ਐਨੀ ਨਹੀਂ, ਜੇ ਬਿਲਕੁਲ ਨਹੀਂ ਪੀਵੇਂਗਾ ਤਾਂ ਮੈਂ ਸੋਚ ਸਕਦੀ ਹਾਂ ਕਿ ਤੇਰੇ ਨਾਲ ਰਹਿਣ ਬਾਰੇ। ਸੋਨੂੰ ਕਹਿੰਦਾ, ਚੱਲ ਠੀਕ ਹੈ ਮੇਰੀ ਜਾਨ, ਮੈਂ ਬਿਲਕੁਲ ਨਹੀਂ ਪੀਂਦਾ। ਕੀਰਤ ਕਹਿੰਦੀ, ਕਸਮ ਖਾ, ਤੇ ਉਹਦਾ ਹੱਥ ਫੜ ਕੇ ਆਪਣੇ ਸਿਰ ਤੇ ਰੱਖ ਦਿੰਦੀ ਹੈ। ਸੋਨੂੰ ਕਹਿੰਦਾ, ਤੇਰੀ ਕਸਮ ਮੈਨੂੰ, ਮੈਂ ਨਹੀਂ ਪੀਂਦਾ, ਬਸ ਤੂੰ ਪਾਪਾ ਨੂੰ ਕੁਝ ਨਾ ਕਹੀਂ, ਉਹਨਾਂ ਨੇ ਮੈਨੂੰ ਗੁੱਸੇ ਹੋਣਾ ਹੈ। ਕੀਰਤ ਕਹਿੰਦੀ, ਹੋਣਾ ਹੀ ਚਾਹੀਦਾ ਹੈ, ਜੇ ਬੱਚੇ ਗਲਤ ਰਸਤੇ ਤੇ ਤੁਰ ਪੈਣ। ਪਹਿਲਾਂ ਹੀ ਵਿਕਾਸ ਵੀਰ ਜੀ ਦੀ ਕੀ ਹਾਲਤ ਹੋਈ ਪਈ ਏ। ਸੋਨੂੰ ਕਹਿੰਦਾ, ਮੈਂ ਤੈਨੂੰ ਪਿਆਰ ਕਰਦਾ ਹਾਂ, ਤੇਰੀ ਕਸਮ ਲਈ ਹੈ, ਹੁਣ ਮੈਂ ਕਸਮ ਥੋੜ੍ਹਾ ਤੋੜਨ ਲੱਗਾ। ਉਸ ਨੂੰ ਬਾਹਾਂ ਵਿੱਚ ਘੁੱਟ ਕੇ ਕਹਿੰਦਾ ਹੈ ਕਿ ਆਈ ਲਵ you ਮੇਰੀ ਜਾਨੂ। ਕੀਰਤ ਕਹਿੰਦੀ, ਆਈ ਲਵ you to, ਇਸ ਲਈ ਤਾਂ ਮੈਂ ਤੈਨੂੰ ਕਦੇ ਵੀ ਗਲਤ ਰਸਤੇ ਨਹੀਂ ਜਾਣ ਦਿਆਂਗੀ। ਮੈਂ ਚਾਹ ਲੈ ਕੇ ਆਉਂਦੀ ਹਾਂ, ਤੁਸੀਂ ਉੱਠ ਕੇ ਮੂੰਹ ਤਾਂ ਧੋ ਲਵੋ। ਸੋਨੂੰ ਸੋਚਦਾ ਹੈ ਕਿ ਕੁੜੀਆਂ ਸੱਚੀ ਦਿਲ ਤੋਂ ਪਿਆਰ ਕਰਦੀਆਂ ਹਨ। ਝੱਟ ਹੀ ਕੀਰਤ ਕਿੰਨੇ ਪਿਆਰ ਨਾਲ ਗੱਲ ਕਰਨ ਲੱਗ ਪਈ ਤੇ ਮਨ ਹੀ ਮਨ ਮੁਸਕਰਾਉਂਦਾ ਹੈ। ਕੀਰਤ ਚਾਹ ਲੈ ਕੇ ਆਉਂਦੀ ਹੈ ਤਾਂ ਦੋਵੇਂ ਬੈਠ ਕੇ ਚਾਹ ਪੀਂਦੇ ਹਨ ਤੇ ਫਿਰ ਉਹ ਕਹਿੰਦੀ ਹੈ ਕਿ ਚਲੋ ਵਿਕਾਸ ਵੀਰ ਜੀ ਕੋਲ ਜਾ ਕੇ ਆਈਏ, ਤੇ ਉਹ ਦੋਵੇਂ ਵਿਕਾਸ ਦੇ ਕਮਰੇ ਵਿੱਚ ਚਲੇ ਜਾਂਦੇ ਹਨ।
ਕਿਰਤ ਤੇ ਸੋਨੂੰ ਵਿਕਾਸ ਦੇ ਕਮਰੇ ਵਿੱਚ ਜਾਂਦੇ ਹਨ ਤੇ ਉਹ ਬਿੰਮੀ ਨੂੰ ਪੁੱਛਦੀ ਹੈ ਕਿ ਵੀਰ ਜੀ ਰਾਤ ਠੀਕ ਰਹੇ? ਬਿੰਮੀ ਕਹਿੰਦੀ, ਰਾਤ ਤਾਂ ਸੁੱਤੇ ਹੀ ਰਹੇ, ਸਵੇਰੇ ਹੀ ਖਾਲੀ ਪੇਟ ਵਾਲੀ ਦਵਾਈ ਦਿੱਤੀ ਸੀ ਤਾਂ ਉਲਟੀ ਆ ਗਈ, ਕਹਿੰਦੇ ਪੇਟ ਵਿੱਚ ਦਰਦ ਹੁੰਦੀ ਹੈ, ਉਦੋਂ ਦੇ ਬੇਸੁਰਤ ਜਿਹੇ ਪਏ ਨੇ। ਕਿਰਤ ਕਹਿੰਦੀ ਹੈ ਕਿ ਭਾਬੀ ਜੀ ਚਾਹ ਲੈ ਆਵਾਂ, ਵੀਰ ਜੀ ਥੋੜ੍ਹੀ ਚਾਹ ਪੀ ਲੈਣਗੇ। ਸੋਨੂੰ ਵਿਕਾਸ ਕੋਲ ਬੈਠ ਕੇ ਉਸ ਨੂੰ ਉਠਾਉਣ ਲੱਗਾ ਤਾਂ ਵਿਕਾਸ ਕਹਿੰਦਾ, ਸੋਨੂੰ ਮੈਨੂੰ ਆਰਾਮ ਕਰਨ ਦੇ, ਪਤਾ ਨਹੀਂ ਕੀ ਹੋ ਗਿਆ ਮੈਨੂੰ, ਪੇਟ ਵਿੱਚ ਦਰਦ ਹੁੰਦਾ, ਲੱਤਾਂ ਵੀ ਬਹੁਤ ਦੁਖਦੀਆਂ ਹਨ, ਪੈਰਾਂ ਵਿੱਚ ਤਾਂ ਜਾਨ ਹੀ ਨਹੀਂ ਹੈ ਨੀ। ਸੋਨੂੰ ਕਹਿੰਦਾ, ਲਿਆ ਵੀਰੇ ਮੈਂ ਤੇਰੀਆਂ ਲੱਤਾਂ ਘੁੱਟ ਦਿੰਦਾ ਹਾਂ, ਤੇ ਉਹ ਉਸਦੇ ਪੈਰ ਤੇ ਲੱਤਾਂ ਘੁੱਟਣ ਲੱਗ ਪਿਆ। ਇੰਨੇ ਨੂੰ ਕਿਰਤ 2 ਕੱਪ ਚਾਹ ਲਿਆ ਕੇ ਬਿੰਮੀ ਤੇ ਵਿਕਾਸ ਨੂੰ ਦੇ ਦਿੰਦੀ ਹੈ। ਸੋਨੂੰ ਵਿਕਾਸ ਨੂੰ ਉਠਾ ਕੇ ਚਾਹ ਪਿਆ ਰਿਹਾ ਸੀ ਤਾਂ ਬਲਰਾਜ ਵੀ ਅੰਦਰ ਆ ਗਿਆ। ਸੋਨੂੰ ਨੂੰ ਵੇਖ ਉਸ ਨੂੰ ਗੁੱਸਾ ਤਾਂ ਬਹੁਤ ਆਇਆ, ਪਰ ਉਹ ਹੁਣ ਕਿਰਤ ਦੇ ਸਾਹਮਣੇ ਉਸ ਨੂੰ ਕੁਝ ਨਾ ਬੋਲਿਆ। ਉਹ ਬਿੰਮੀ ਨੂੰ ਪੁੱਛਦਾ ਹੈ ਕਿ ਵਿਕਾਸ ਨੂੰ ਦਵਾਈ ਦਿੱਤੀ ਹੈ? ਤਾਂ ਉਹ ਦੱਸਦੀ ਹੈ ਕਿ ਦਵਾਈ ਦੇਣ ਨਾਲ ਉਲਟੀ ਆ ਗਈ ਸੀ। ਬਲਰਾਜ ਕਹਿੰਦਾ, ਕਿਰਤ ਚਾਹ ਨਾਲ ਵਿਕਾਸ ਨੂੰ ਬ੍ਰੈਡ ਦੇ ਦਿਓ, ਫਿਰ ਦਵਾਈ ਦਿੰਦੇ ਹਾਂ। ਕਿਰਤ ਬ੍ਰੈਡ ਲਿਆ ਕੇ ਦਿੰਦੀ ਹੈ ਤਾਂ ਵਿਕਾਸ ਨੇ ਅਜੇ ਥੋੜ੍ਹਾ ਹੀ ਬ੍ਰੈਡ ਖਾਧਾ ਸੀ ਕਿ ਉਸ ਨੂੰ ਫਿਰ ਉਲਟੀ ਆ ਗਈ ਤੇ ਪੇਟ ਵਿੱਚ ਬਹੁਤ ਦਰਦ ਹੋਣ ਲੱਗ ਪਿਆ। ਬਲਰਾਜ ਸੋਨੂੰ ਨੂੰ ਕਹਿੰਦਾ ਹੈ ਕਿ ਜਲਦੀ ਗੱਡੀ ਲੈ ਕੇ ਆ, ਇਸ ਨੂੰ ਹਸਪਤਾਲ ਲੈ ਕੇ ਹੀ ਚੱਲਦੇ ਹਾਂ। ਵਿਕਾਸ ਦੀ ਹਾਲਤ ਵੇਖ ਕੇ ਬਿੰਮੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤਾਂ ਕਿਰਤ ਕਹਿੰਦੀ ਹੈ, ਭਾਬੀ ਤੁਸੀਂ ਚੁੱਪ ਰਹੋ ਕਰੋ, ਐਵੇਂ ਟੈਨਸ਼ਨ ਨਾ ਲਵੋ, ਟੈਨਸ਼ਨ ਲੈਣ ਨਾਲ ਬੱਚੇ ਤੇ ਅਸਰ ਪਵੇਗਾ। ਸੋਨੂੰ ਗੱਡੀ ਲੈਣ ਗਿਆ ਤਾਂ ਬਲਰਾਜ ਅੰਦਰ ਰੇਨੂ ਕੋਲ ਗਿਆ। ਉਹ ਤੇ ਰਮਾ ਦੋਵੇਂ ਦਰਵਾਜ਼ਾ ਬੰਦ ਕਰ ਟੀਵੀ ਲਾ ਕੇ ਚਾਹ ਪੀ ਰਹੀਆਂ ਸਨ। ਉਹਨਾਂ ਨੂੰ ਕੋਈ ਪਤਾ ਨਹੀਂ ਕਿ ਬਾਹਰ ਕੀ ਹੋ ਰਿਹਾ ਹੈ। ਬਲਰਾਜ ਕਹਿੰਦਾ, ਤੂੰ ਕਿਹੋ ਜਿਹੀ ਮਾਂ ਹੈ, ਪੁੱਤਰ ਦੀ ਜਾਨ ਨੂੰ ਬਣੀ ਏ, ਤੂੰ ਬੈਠੀ ਆਰਾਮ ਨਾਲ ਟੀਵੀ ਵੇਖ ਰਹੀ ਹੈ। 10,000 ਰੁਪਏ ਦੇ ਮੈਨੂੰ, ਉਸ ਨੂੰ ਹਸਪਤਾਲ ਲੈ ਕੇ ਜਾਣਾ ਹੈ। ਰੇਨੂ ਕਹਿੰਦੀ, ਕੀ ਹੋਇਆ ਏ ਵਿਕਾਸ ਨੂੰ? ਮੈਂ ਤਾਂ ਚਾਹ ਪੀ ਕੇ ਉਹਦੇ ਕੋਲ ਹੀ ਚੱਲੀ ਸੀ। ਤੇ ਉਹ ਪੈਸੇ ਦੇ ਕੇ ਬਲਰਾਜ ਦੇ ਨਾਲ ਹੀ ਕਮਰੇ ਤੋਂ ਬਾਹਰ ਆ ਗਈ। ਰਮਾ ਵੀ ਚਾਹ ਪੀ ਕੇ ਮਗਰ ਆ ਗਈ। ਬਲਰਾਜ ਨੇ ਸੋਨੂ ਨੇ ਤੇ ਵਿਕਾਸ ਨੂੰ ਗੱਡੀ ਵਿੱਚ ਬਿਠਾਇਆ ਤੇ ਵਿੰਮੀ ਨੇ ਉਸ ਦੀਆਂ ਦਵਾਈਆਂ ਤੇ ਰਿਪੋਰਟਾਂ ਪਾਣੀ ਗੱਡੀ ਵਿੱਚ ਰੱਖ ਦਿੱਤਾ। ਬਲਰਾਜ ਰੇਨੂ ਨੂੰ ਗੁੱਸੇ ਨਾਲ ਕਹਿੰਦਾ ਹੈ, ਆ ਜਾ ਤੂੰ ਵੀ ਦਫਾ ਹੋ ਗੱਡੀ 'ਚ ਕਿ ਤੈਨੂੰ ਸੱਦਾ ਦੇਣਾ ਪੈਣਾ। ਰੇਨੂ ਬਲਰਾਜ ਨੂੰ ਗੁੱਸੇ ਵਿੱਚ ਵੇਖ ਛੇਤੀ ਛੇਤੀ ਗੱਡੀ ਵਿੱਚ ਬੈਠ ਗਈ ਤੇ ਸੋਨੂ ਗੱਡੀ CMC ਹਸਪਤਾਲ ਲੈ ਗਿਆ। ਵਿਕਾਸ ਨੂੰ ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀ। ਡਾਕਟਰ ਨੇ ਉਸ ਨੂੰ ਦਰਦ ਦਾ ਇੰਜੈਕਸ਼ਨ ਦਿੱਤਾ ਤੇ ਕੁਝ ਹੋਰ ਟੈਸਟ ਕਰਾਉਣ ਨੂੰ ਕਿਹਾ। ਸੋਨੂ ਲੈਬ ਵਾਲੇ ਨੂੰ ਬੁਲਾ ਕੇ ਲਿਆਇਆ ਤੇ ਉਹ ਵਿਕਾਸ ਦਾ ਸੈਂਪਲ ਲੈ ਗਿਆ।
ਟੈਸਟ ਦੀ ਰਿਪੋਰਟ 4 ਘੰਟੇ ਬਾਅਦ ਆਉਣੀ ਸੀ। ਡਾਕਟਰ ਕਹਿੰਦਾ ਕਿ ਇਸ ਨੂੰ ਐਡਮਿਟ ਹੀ ਕਰਨਾ ਪਵੇਗਾ। ਮੈਨੂੰ ਲੱਗਦਾ ਪੇਟ ਦੀ ਇਨਫੈਕਸ਼ਨ ਜ਼ਿਆਦਾ ਵੱਧ ਗਈ, ਉਹ ਹੁਣ ਰਿਪੋਰਟ ਆਉਣ ਤੇ ਹੀ ਪਤਾ ਲੱਗੇਗਾ। ਬਲਰਾਜ ਸੋਨੂੰ ਨੂੰ ਕਹਿੰਦਾ ਹੈ ਕਿ ਤੂੰ ਹੁਣ ਘਰ ਜਾ, ਅਸੀਂ ਹੈਗੇ ਹਾਂ ਦੋਵੇਂ, ਤੂੰ ਦੁਕਾਨ ਤੇ ਚਲਾ ਜਾਵੀਂ ਤੇ ਜੇ ਡਾਕਟਰ ਨੇ ਛੁੱਟੀ ਦਿੱਤੀ ਤਾਂ ਤੈਨੂੰ ਫੋਨ ਕਰਾਂਗਾ। ਨਾਲੇ ਕੱਲ੍ਹ ਵਾਲਾ ਕੰਮ ਤੇ ਨਾ ਕਰੀਂ ਅੱਜ, ਆਹ ਆਪਣੇ ਭਰਾ ਦਾ ਹਾਲ ਵੇਖ ਲੈ, ਅੱਗੇ ਤੇਰੀ ਮਰਜ਼ੀ ਏ। ਸੋਨੂੰ ਕਹਿੰਦਾ, ਪਾਪਾ ਉਹਦਾ ਦੋਸਤ ਪਾਰਟੀ ਮੰਗਣ ਲੱਗ ਪਏ ਸੀ ਤਾਂ ਥੋੜ੍ਹਾ ਜ਼ਿਆਦਾ ਟਾਈਮ ਲੱਗ ਗਿਆ, ਅੱਜ ਜਦੋਂ ਫੋਨ ਕਰੋਗੇ ਉਦੋਂ ਹੀ ਆ ਜਾਵਾਂਗਾ। ਸੋਨੂੰ ਘਰ ਆਇਆ ਤਾਂ ਬਿੰਮੀ ਉਸਨੂੰ ਵਿਕਾਸ ਬਾਰੇ ਪੁੱਛਦੀ ਹੈ ਤਾਂ ਉਹ ਕਹਿੰਦਾ ਹੈ ਕਿ ਉਸਨੂੰ ਐਡਮਿਟ ਕਰ ਲਿਆ ਹੈ। ਰਮਾ ਤੇ ਉਸਦਾ ਘਰ ਵਾਲਾ ਕਹਿੰਦੇ, ਸੋਨੂੰ ਤੂੰ ਸਾਨੂੰ ਬੱਸ ਚੜ੍ਹਾ, ਅਸੀਂ ਤਾਂ ਰਹਿ ਪਏ ਸੀ ਕਿ ਚਲੋ ਖੁਸ਼ੀ ਦਾ ਮੌਕਾ ਏ, ਹੁਣ ਮੁੰਡਾ ਬਿਮਾਰ ਹੋ ਗਿਆ ਏ, ਅਸੀਂ ਤੁਹਾਨੂੰ ਹੀ ਤੰਗ ਕਰਨਾ ਏ। ਸੋਨੂੰ ਰੋਟੀ ਖਾ ਕੇ ਕੀਰਤ ਨੂੰ ਕਹਿੰਦਾ ਹੈ ਕਿ ਮੰਮੀ ਪਾਪਾ ਦੀ ਰੋਟੀ ਪਾ ਦੇ। ਭੂਆ ਹੋਰਾਂ ਨੂੰ ਬੱਸ ਚੜ੍ਹਾ ਕੇ ਮੰਮੀ ਪਾਪਾ ਨੂੰ ਹਸਪਤਾਲ ਰੋਟੀ ਦੇ ਕੇ ਦੁਕਾਨ ਤੇ ਜਾਵਾਂਗਾ। ਕੀਰਤ ਸੋਨੂੰ ਨੂੰ ਰੋਟੀ ਫੜਾਉਂਦੀ ਹੋਈ ਕਹਿੰਦੀ ਹੈ ਕਿ ਕੱਲ੍ਹ ਵਾਲਾ ਕੰਮ ਨਾ ਕਰਿਓ। ਸੋਨੂੰ ਕਹਿੰਦਾ, ਹੱਦ ਹੋਈ ਪਈ ਹੈ ਯਾਰ, ਇੱਕ ਵਾਰ ਕਿਹਾ ਤਾਂ ਹੈ, ਤੇ ਉਹ ਭੂਆ ਫੁੱਫੜ ਨੂੰ ਨਾਲ ਲੈ ਕੇ ਚਲਾ ਜਾਂਦਾ ਹੈ। ਸੋਨੂੰ ਭੂਆ ਫੁੱਫੜ ਨੂੰ ਬੱਸ ਚੜ੍ਹਾ ਕੇ ਹਸਪਤਾਲ ਰੋਟੀ ਫੜਾਉਣ ਗਿਆ ਤਾਂ ਵਿਕਾਸ ਬਾਰੇ ਪੁੱਛਦਾ ਤਾਂ ਬਲਰਾਜ ਰੋਣ ਲੱਗ ਪਿਆ। ਵਿਕਾਸ ਦੀ ਹਾਲਤ ਮੇਰੇ ਤੋਂ ਵੇਖੀ ਨਹੀਂ ਜਾਂਦੀ, ਉਹ ਬਹੁਤ ਪੀੜ ਹੋ ਰਹੀ ਸੀ, ਬਹੁਤ ਹੀ ਤੇਜ਼ ਬੁਖਾਰ ਹੋ ਗਿਆ ਏ। ਡਾਕਟਰ ਨੇ ਟੀਕੇ ਲਾਏ ਤੇ ਕੁਝ ਹੁਣ ਥੋੜ੍ਹੇ ਸਮੇਂ ਲਈ ਟਿਕਿਆ ਹੈ। ਤੇਰੀ ਮਾਂ ਨੂੰ ਉਸ ਕੋਲ ਬਿਠਾ ਕੇ ਮੈਂ ਪਾਣੀ ਪੀਣ ਆਇਆ ਸੀ। ਸੋਨੂੰ ਕਹਿੰਦਾ, ਆ ਲਓ ਪਾਪਾ, ਮੈਂ ਰੋਟੀ ਤੇ ਚਾਹ ਪਾਣੀ ਲੈ ਕੇ ਆਇਆ ਹਾਂ, ਤੁਸੀਂ ਖਾ ਲਵੋ, ਮੈਂ ਵੀਰੇ ਕੋਲ ਬੈਠਦਾ ਹਾਂ ਤੇ ਮੰਮੀ ਵੀ ਰੋਟੀ ਖਾ ਲੈਣਗੇ। ਸੋਨੂੰ ਵਾਰਡ ਵਿੱਚ ਗਿਆ ਤੇ ਰੇਨੂ ਨੂੰ ਬਾਹਰ ਭੇਜ ਆਪ ਵਿਕਾਸ ਕੋਲ ਬੈਠ ਜਾਂਦਾ ਹੈ। ਵਿਕਾਸ ਦੇ ਗਲੂਕੋਜ਼ ਲੱਗਾ ਹੋਇਆ ਸੀ ਤੇ ਉਹ ਸੁੱਤਾ ਹੋਇਆ ਪਿਆ ਸੀ ਤਾਂ ਉਹਦਾ ਰੰਗ ਪੀਲਾ ਹੋਇਆ ਪਿਆ ਤੇ ਸਰੀਰ ਵੀ ਪਹਿਲਾਂ ਨਾਲੋਂ ਅੱਧਾ ਰਹਿ ਗਿਆ ਸੀ। ਬਲਰਾਜ ਰੋਟੀ ਖਾ ਕੇ ਆਇਆ ਤਾਂ ਸੋਨੂੰ ਨੂੰ ਕਹਿੰਦਾ ਕਿ ਹੁਣ ਦੁਕਾਨ ਤੇਰੇ ਸਿਰ ਤੇ ਹੈ, ਨੌਕਰ ਮਾਲਕ ਤੋਂ ਬਿਨਾਂ ਕੰਮ ਨਹੀਂ ਕਰਦੇ। ਸੋਨੂੰ ਕਹਿੰਦਾ, ਠੀਕ ਹੈ ਪਾਪਾ, ਮੈਂ ਘਰ ਸਮਾਨ ਫੜਾ ਕੇ ਦੁਕਾਨ ਤੇ ਜਾਣਾ ਹੈ। ਸੋਨੂੰ ਘਰ ਗਿਆ ਤਾਂ ਕੀਰਤ ਨੂੰ ਕਹਿੰਦਾ ਕਿ ਇੱਕ ਕੱਪ ਚਾਹ ਬਣਾ ਦੇ। ਕੀਰਤ ਚਾਹ ਬਣਾ ਕੇ ਲਿਆਈ ਤਾਂ ਸੋਨੂੰ ਨੂੰ ਪਰੇਸ਼ਾਨ ਵੇਖ ਕਹਿੰਦੀ, ਕੀ ਗੱਲ ਵੀਰ ਜੀ ਠੀਕ ਨਹੀਂ? ਸੋਨੂੰ ਕਹਿਣ ਲੱਗਾ ਕਿ ਵੀਰੇ ਦੀ ਹਾਲਤ ਬਹੁਤ ਖਰਾਬ ਹੈ, ਉਸ ਵੱਲ ਵੇਖਿਆ ਨਹੀਂ ਜਾਂਦਾ, ਕਿੰਨੀ ਸਿਹਤ ਸੀ ਤੇ ਹੁਣ ਹੱਡੀਆਂ ਦੀ ਮੁੱਠ ਬਣ ਗਿਆ ਹੈ। ਕੀਰਤ ਕਹਿੰਦੀ, ਵੀਰ ਜੀ ਨਸ਼ਿਆਂ ਵਿੱਚ ਕਿਵੇਂ ਪੈ ਗਏ? ਪਹਿਲਾਂ ਤਾਂ ਕਹਿੰਦੇ ਪੜ੍ਹਾਈ ਵਿੱਚ ਵੀ ਠੀਕ ਹੁੰਦੇ ਸੀ। ਸੋਨੂੰ ਕਹਿੰਦਾ, ਹੋਰ ਵਧੀਆ ਪੜ੍ਹਦਾ ਸੀ, BA ਕਰਕੇ ਉਹ ਲਾਅ ਕਰਨ ਲੱਗ ਗਿਆ ਸੀ, ਕਿੰਨਾ ਸੋਹਣਾ ਲੱਗਦਾ ਸੀ ਵੀਰਾ, ਕਿੰਨੀ ਸਿਹਤ ਹੁੰਦੀ ਸੀ, ਪਾਪਾ ਕਿੰਨਾ ਧਿਆਨ ਰੱਖਦੇ ਸੀ ਸਾਡਾ ਦੋਵਾਂ ਦਾ।
ਆਪ ਕੋਲ ਖੜ੍ਹੇ ਹੋ ਕੇ ਸਾਨੂੰ ਦੁੱਧ ਪਿਆਉਂਦੇ ਸੀ। ਕਹਿਣਾ, ਤੁਹਾਡੀ ਮਾਂ ਲਾਪਰਵਾਹ ਹੈ, ਪਤਾ ਨਹੀਂ ਬਾਅਦ ਵਿੱਚ ਤੁਹਾਨੂੰ ਦੇਵੇ ਜਾਂ ਨਾ ਦੇਵੇ। ਕਿੱਲੋ ਕਿੱਲੋ ਦੁੱਧ ਇੱਕੋ ਡੀਕ ਵਿੱਚ ਪੀਣ ਨੂੰ ਕਹਿੰਦੇ ਸੀ। ਮੇਰੇ ਤੋਂ ਪੀਤਾ ਨਹੀਂ ਜਾਂਦਾ ਸੀ, ਪਰ ਵੀਰਾ ਤਾਂ ਇੱਕੋ ਵਾਰ ਪੀ ਕੇ ਸਾਹ ਲੈਂਦਾ ਸੀ। ਸਾਨੂੰ ਕਹਿੰਦਾ, ਇੰਨਾ ਦੁੱਧ ਤਾਂ ਮੱਝਾਂ ਰੱਖਣ ਵਾਲਿਆਂ ਦੇ ਘਰ ਨਹੀਂ ਹੁੰਦਾ ਜਿੰਨਾ ਮੈਂ ਤੁਹਾਡੇ ਲਈ ਮੁੱਲ ਲੈਂਦਾ ਹਾਂ। ਮੰਮੀ ਨੇ ਕਹਿਣਾ, ਧੱਕਾ ਕਿਉਂ ਕਰਦੇ ਹੋ? ਤਾਂ ਪਾਪਾ ਮਜ਼ਾਕ ਕਰਦੇ, ਮਾਂ ਮਧਰੀ ਹੋਵੇ ਤਾਂ ਬੱਚੇ ਲੰਮੇ ਨਹੀਂ ਹੁੰਦੇ। ਮੈਂ ਨਹੀਂ ਚਾਹੁੰਦਾ ਮੇਰੇ ਬੱਚੇ ਮਧਰੇ ਰਹਿ ਜਾਣ। ਵੀਰਾ ਪੂਰਾ ਕੱਦ ਕੱਢ ਗਿਆ ਤੇ ਮੈਂ ਛੋਟਾ ਰਹਿ ਗਿਆ। ਤਾਂ ਪਾਪਾ ਨੇ ਕਹਿਣਾ, ਤੂੰ ਤਾਂ ਮਾਂ ਤੇ ਮਾਮਿਆਂ ਤੇ ਚਲਾ ਗਿਆ। ਵੀਰੇ ਨੂੰ ਜੱਫੀ ਪਾ ਕਹਿਣਾ, ਆ ਮੇਰਾ ਪੁੱਤਰ ਮੇਰੇ ਤੇ ਗਿਆ ਹੈ। ਚੰਗਾ ਭਲਾ ਤਾਂ ਗਿਆ ਸੀ ਚੰਡੀਗੜ੍ਹ ਹੋਸਟਲ, ਉੱਥੇ ਹੀ ਮੁੰਡਿਆਂ ਨਾਲ ਨਸ਼ੇ ਕਰਨ ਲੱਗ ਪਿਆ। ਤੇ ਉਹ ਮੰਮੀ ਤੋਂ ਜਿੰਨੇ ਪੈਸੇ ਮੰਗਦਾ ਉਹ ਦੇ ਦਿੰਦੇ ਸੀ ਕਿ ਲੋੜ ਹੋਣੀ ਏ। ਕਦੇ ਪੈਸੇ ਦਾ ਹਿਸਾਬ ਪੁੱਛਿਆ ਹੀ ਨਹੀਂ। ਤੇ ਫਿਰ ਉਹ ਲੜ ਕੇ ਵੱਧ ਪੈਸੇ ਲੈ ਜਾਂਦਾ। ਤੇ ਉਸ ਦਿਨ ਤਾਂ ਹੱਦ ਹੀ ਹੋ ਗਈ, ਜਦੋਂ ਜਾਣ ਲੱਗਾ ਮੰਮੀ ਦੀ ਸੋਨੇ ਦੀ ਚੇਨ ਗਲੇ ਵਿੱਚੋਂ ਖਿੱਚ ਕੇ ਲੈ ਗਿਆ। ਤੇ ਉਸ ਦਿਨ ਮੰਮੀ ਨੇ ਪਾਪਾ ਨੂੰ ਦੱਸਿਆ ਤਾਂ ਪਾਪਾ ਮੰਮੀ ਨਾਲ ਕਿੰਨਾ ਲੜੇ ਸੀ ਕਿ ਤੂੰ ਉਸ ਨੂੰ ਵਾਧੂ ਪੈਸੇ ਕਿਉਂ ਦਿੰਦੀ ਸੀ, ਤੈਨੂੰ ਪਤਾ ਨਹੀਂ ਸੀ ਕਿ ਜ਼ਿਆਦਾ ਪੈਸੇ ਬੱਚੇ ਨੂੰ ਵਿਗਾੜ ਦਿੰਦੇ ਹਨ। ਜਦੋਂ ਪਾਪਾ ਕਾਲਜ ਗਏ ਤਾਂ ਪ੍ਰਿੰਸੀਪਲ ਕਹਿਣ ਲੱਗੇ ਕਿ ਵਿਕਾਸ ਦੀਆਂ ਪਹਿਲੇ ਸਮੈਸਟਰ ਵਿੱਚ 2 ਪੇਪਰਾਂ ਵਿੱਚ ਰੀਅਪੀਅਰ ਸੀ ਜੋ ਉਸਨੇ ਕਲੀਅਰ ਨਹੀਂ ਕੀਤੀ ਤੇ ਉਸ ਤੋਂ ਬਾਅਦ ਉਹ ਕਾਲਜ ਹੀ ਨਹੀਂ ਆਇਆ। ਪਾਪਾ ਕਹਿੰਦੇ ਕਿ ਅਜੇ ਪਰਸੋਂ ਤਾਂ ਘਰੋਂ ਫੀਸ ਲਈ ਪੈਸੇ ਲੈ ਕੇ ਆਇਆ ਹੈ, ਸਰ ਤੁਸੀਂ ਸਾਨੂੰ ਦੱਸਣਾ ਤਾਂ ਸਹੀ ਸੀ ਕਿ ਵਿਕਾਸ ਕਾਲਜ ਨਹੀਂ ਆ ਰਿਹਾ। ਵੇਖੋ ਜੀ, ਉਹ ਕੋਈ ਛੋਟਾ ਬੱਚਾ ਨਹੀਂ ਸੀ ਜਿਸ ਬਾਰੇ ਅਸੀਂ ਤੁਹਾਨੂੰ ਦੱਸਦੇ। ਉਹ ਲਾਅ ਦਾ ਸਟੂਡੈਂਟ ਸੀ ਤੇ ਅਸੀਂ ਇਸ ਉਮਰ ਵਿੱਚ ਬੱਚਿਆਂ ਨੂੰ ਕੁਝ ਨਹੀਂ ਕਹਿ ਸਕਦੇ। ਉਹਨਾਂ ਦੀ ਮਰਜ਼ੀ ਹੁੰਦੀ ਹੈ ਕਲਾਸ ਲਗਾਉਣੀ ਹੈ ਜਾਂ ਨਹੀਂ। ਇਸ ਉਮਰ ਵਿੱਚ ਉਹ ਆਪਣਾ ਮਾੜਾ ਚੰਗਾ ਸਮਝ ਜਾਂਦੇ ਹਨ। ਜੇ ਉਹ ਘਰ ਨਹੀਂ ਗਿਆ ਤਾਂ ਉਸ ਨੂੰ ਲੈ ਜਾਓ, ਉਸ ਨੇ ਨਹੀਂ ਪੜ੍ਹਨਾ। ਫਿਰ ਪਾਪਾ ਉਹਦੇ ਕਲਾਸ ਦੇ ਮੁੰਡਿਆਂ ਕੋਲ ਗਏ ਤਾਂ ਇੱਕ ਮੁੰਡਾ ਕਹਿੰਦਾ, ਅੰਕਲ ਕੁਝ ਵਿਗੜੇ ਹੋਏ ਮੁੰਡੇ ਇੱਕ ਪੀਜੀ ਵਿੱਚ ਰਹਿੰਦੇ ਹਨ, ਵਿਕਾਸ ਉਹਨਾਂ ਕੋਲ ਰਹਿੰਦਾ ਹੈ। ਮੈਂ ਤਾਂ ਬਹੁਤ ਕਿਹਾ ਕਿ ਤੂੰ ਉਹਨਾਂ ਦਾ ਸਾਥ ਛੱਡ ਦੇ, ਪਰ ਉਹ ਉਹਨਾਂ ਨਾਲ ਰਲ ਕੇ ਮੇਰੇ ਨਾਲ ਹੀ ਲੜ ਪਿਆ। ਤੇ ਉਹ ਮੁੰਡਾ ਪਾਪਾ ਜੀ ਨੂੰ ਪੀਜੀ ਵਿੱਚ ਛੱਡ ਆਇਆ ਤਾਂ ਪਾਪਾ ਨੇ ਵੇਖਿਆ ਕਿ ਦੋ ਮੁੰਡੇ ਹੋਰ ਤੇ ਵੀਰਾ ਬੈਠੇ ਸ਼ਰਾਬ ਪੀ ਰਹੇ ਸੀ। ਪਾਪਾ ਨੂੰ ਵੇਖ ਕੇ ਪੀਜੀ ਵਾਲੇ ਅੰਕਲ ਆ ਕੇ ਕਹਿਣ ਲੱਗੇ, ਮੈਂ ਇਹਨਾਂ ਤੋਂ ਬਹੁਤ ਦੁਖੀ ਹਾਂ, ਤੁਸੀਂ ਆਪਣੇ ਬੇਟੇ ਨੂੰ ਲੈ ਜਾਓ, ਮੈਂ ਤਾਂ ਹੁਣ ਇਹਨਾਂ ਖਿਲਾਫ ਪੁਲਿਸ ਵਿੱਚ ਸ਼ਿਕਾਇਤ ਕਰਨੀ ਹੈ। ਪਾਪਾ ਗੱਡੀ ਕਰਾ ਕੇ ਉੱਥੋਂ ਵੀਰੇ ਨੂੰ ਲੈ ਕੇ ਆਏ ਤਾਂ ਵੀਰੇ ਨੂੰ ਨਸ਼ੇ ਦੀ ਆਦਤ ਪੈ ਚੁੱਕੀ ਸੀ। ਪਾਪਾ ਨੇ ਉਸ ਨੂੰ ਨਸ਼ਾ ਛਡਾਊ ਕੇਂਦਰ ਵਿੱਚ ਦਾਖਲ ਕਰਵਾਇਆ, ਪਰ ਮੰਮੀ ਨੇ ਛੇਤੀ ਹੀ ਵੀਰੇ ਦਾ ਵਿਆਹ ਕਰ ਦਿੱਤਾ ਕਿ ਵਿਆਹ ਤੋਂ ਬਾਅਦ ਆਪੇ ਹੀ ਛੱਡ ਦੇਵੇਗਾ। ਪਰ ਵੀਰਾ ਦਿਨੋਂ ਦਿਨ ਵੱਧਦਾ ਹੀ ਗਿਆ ਤੇ ਇੱਥੋਂ ਤੱਕ ਪਹੁੰਚ ਗਿਆ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ।